ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ welcome ਹੈ ਸਾਡੇ YouTube channel Anhad art boutique ਤੇ, ਔਰ ਤੁਹਾਡੇ ਲਈ ਲੈ ਕੇ ਆਏ ਅਸੀਂ ਬਹੁਤ ਬਹੁਤ ਸੋਹਣੇ suit, Party wear.
Party wear suit. ਤੇ ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਇੱਕ ਵਾਰੀ ਫਿਰ ਤੋਂ ਆਪਣਾ, ਉਹ ਆਪਣਾ ਨਹੀਂ ਤੁਹਾਡਾ,
ਚਲੋ ਸਾਡਾ ਵੀ ਨਾਲ ਹੀ, ਸਾਡਾ ਵੀ ਨਾਲ ਹੀ ਆ
ਹਾਂ ਤੁਹਾਡਾ, ਹਾਂ ਤੁਹਾਡਾ welcome ਕਰਦੇ ਹਾਂ ਜੀ ਆਪਣੇ YouTube channel ਤੇ। ਐਦਾਂ ਕਹਿਣਾ ਅੱਖਰਾਂ ਦਾ ਹੇਰ ਫੇਰ ਹੋ ਚੱਲਿਆ ਹੈ।
ਆਪਣੇ। ਹਾਂਜੀ, ਚਲੋ ਇੱਕ ਹੀ ਗੱਲ ਹੈ, ਸਮਝਣ ਵਾਲੇ ਸਾਡੇ ਜਿਹੜੇ ਵਿਊਅਰਸ ਆ ਉਹ ਸਮਝ ਜਾਂਦੇ ਆ ਕਿ ਆਪਾਂ ਕੀ ਕਹਿਣਾ ਚਾਹੁੰਦੇ ਆ।
ਹਾਂ ਸਮਝ ਜਾਂਦੇ ਆ। ਹਾਂਜੀ ਹਾਂਜੀ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਬੜੇ ਸੋਹਣੇ ਸੋਹਣੇ ਤੇ ਘੈਂਟ ਘੈਂਟ ਸੂਟ ਜਿਹੜੇ ਹੋਣਗੇ ਪਾਰਟੀ ਵੀਅਰ, ਕਿਉਂਕਿ ਨਾਲ ਦੀ ਨਾਲ ਨਾ ਪਾਰਟੀ ਵੀਅਰ ਸੂਟਾਂ ਦੀ ਵੀ ਡਿਮਾਂਡ ਜਿਹੜੀ ਉਹ ਬੜੀ ਜ਼ਿਆਦਾ ਆਉਣ ਡਈ ਸੀ, ਕਿਉਂਕਿ ਗਰਮ ਤੇ ਆਲਰੇਡੀ ਅਸੀਂ ਚੱਲਣ ਹੀ ਡਏ ਸੀਗੇ, ਨਾਲ ਤੁਹਾਨੂੰ ਦੇਣ ਹੀ ਡਏ ਹਾਂ।
ਤੇ ਬਟ ਵੈਡਿੰਗ ਸੀਜ਼ਨ ਹੈ, ਵੈਡਿੰਗ ਸੀਜ਼ਨ ਦੇ ਵਿੱਚ ਤੁਹਾਨੂੰ ਪਤਾ ਹੈ ਪਾਰਟੀ ਵੀਅਰ ਵੀ ਸਾਨੂੰ ਚਾਹੀਦੇ ਹੁੰਦੇ ਆ।
ਹਾਂਜੀ, ਤੇ ਇਹ ਇਹ ਜਿਹੜੇ ਨਾ ਇਹ ਆਪਾਂ ਤਾਂ ਕਰਕੇ ਪਹਿਲਾਂ ਇੱਕ ਪਾਰਟੀ ਵੀਅਰ ਦੀ ਵੀਡੀਓ ਪਾ ਦੇਣ ਲੱਗੇ ਆ ਕਿ ਲੋਹੜੀ ਵਾਸਤੇ ਨਾ ਕਸਟਮਰ ਕਾਫੀ ਜ਼ਿਆਦਾ ਡਿਮਾਂਡ ਕਰਨ ਡਏ ਸੀ ਵੀ ਲੋਹੜੀ ਵਾਸਤੇ ਸੂਟ ਨਹੀਂ ਤੁਸੀਂ ਦਿਖਾਏ, ਪਾਰਟੀ ਵੀਅਰ ਨਹੀਂ ਦਿਖਾਏ।
ਬਿਲਕੁਲ ਹਮ ਹਮ
ਅੱਜ ਆਪਾਂ ਤੁਹਾਨੂੰ ਦੇ ਦਿੱਤੇ ਬੜੀ ਤੁਹਾਡੀ ਪਾਕਟ ਫਰੈਂਡਲੀ ਰੇਂਜ ਦੇ ਵਿੱਚ, ਕੁਆਲਿਟੀ ਏ ਵਨ, ਕੁਆਲਿਟੀ ਦੀ ਗਰੰਟੀ ਸਾਡੀ
ਬਿਲਕੁਲ, ਕੁਆਲਿਟੀ ਦੀ ਗਰੰਟੀ ਪੂਰੀ ਫੁੱਲ
ਪੂਰੀ ਫੁੱਲ ਗਰੰਟੀ ਕੁਆਲਿਟੀ ਦੀ, ਤੇ ਰੇਟ ਦਵਾਂਗੇ ਤੁਹਾਨੂੰ ਸੁਪਰ ਤੋਂ ਵੀ ਉੱਪਰ ਦੇ।
ਉੱਪਰ।
ਠੀਕ ਹੈ ਜੀ, ਕਰਾਓ ਚੈੱਕ ਪਹਿਲਾ ਸੂਟ। ਆ ਲਓ,
ਪਹਿਲਾ ਸੂਟ ਸਰਦੀਆਂ ਦੇ ਵਿੱਚ ਹੌਟ ਪਿੰਕ, ਹੌਟ ਪਿੰਕ ਦੇ ਨਾਲ ਤੁਸੀਂ ਇਸ ਸੂਟ ਦਾ ਨਿੱਘ ਮਾਣੋਗੇ ਔਰ ਬਹੁਤ ਹੀ ਪਿਆਰਾ ਸੂਟ ਹੈ। ਗਲੇ ਤੇ ਐਮਬ੍ਰੋਇਡਰੀ, ਥ੍ਰੈਡ ਵਰਕ ਪਲੱਸ ਤਿੱਲਾ ਵਰਕ ਹੈ ਪੂਰੇ ਫਰੰਟ ਦੇ ਉੱਪਰ, ਔਰ ਫਰੰਟ ਇਹਦਾ ਬਹੁਤ ਹੀ ਡਿਜ਼ਾਈਨਰ ਲੁੱਕ ਦੇ ਵਿੱਚ ਹੈ। ਇਹਦਾ ਨੈਕ ਨੈਕ ਲਾਈਨ ਇਹਦੀ ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਹੈ ਐਂਡ then ਇਹਦਾ ਅੱਗੇ ਫਰੰਟ ਹੈ, ਕੋਈ ਇਸ਼ੂ ਨਹੀਂ, ਹਾਂ ਕਿਉਂਕਿ ਇਹਦਾ ਬਾਰਡਰ ਨਹੀਂ ਹੈਗਾ।
ਇਹਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਲੈਂਥ ਜਿੰਨੀ ਮਰਜ਼ੀ ਬਣਾ ਲਓ। ਇਹਦੀਆਂ ਬਾਹਾਂ ਤੇ ਵਰਕ ਵੀ ਹੈਗਾ ਜੀ ਇਹਦੀਆਂ ਤੇ,
ਔਰ ਇਹਦੀਆਂ ਸਲੀਵਸ ਤੇ ਵਰਕ ਬਹੁਤ ਹੀ ਸੋਹਣਾ, ਦੋਨੋਂ ਸਲੀਵਸ ਇਹਦੀਆਂ ਬਣੀਆਂ ਹੋਈਆਂ। ਇਹ ਤੁਸੀਂ ਆਪਣੀ ਬਾਟਮ ਤੇ ਵੀ ਲੈ ਕੇ ਆ ਸਕਦੇ ਹੋ ਤੇ ਸਲੀਵਸ ਤੇ ਵੀ ਲੈ ਕੇ ਆ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ।
ਜਿੱਦਾਂ ਮਰਜ਼ੀ ਇਹਨੂੰ ਮੈਨੇਜ ਕਰ ਸਕਦੇ ਜੇ ਤੁਸੀਂ।
ਬਹੁਤ ਹੀ ਪਿਆਰਾ ਕਲਰ ਹੈ, ਹੌਟ ਪਿੰਕ
ਇਹਦਾ ਕੱਪੜਾ ਹੈਗਾ ਵਾ।
ਮਸਲੀਨ ਦਾ
ਮਸਲੀਨ, ਇਹ ਮਸਲੀਨ 'ਚ ਇਹਦਾ ਰੇਟ ਭਾਜੀ ਤੁਹਾਨੂੰ ਦੱਸਣਗੇ
ਅੱਠ ਸੌ ਪੰਜਾਹ ਰੁਪਈਆ।
ਅੱਠ ਸੌ ਤੇ ਪੰਜਾਹ। ਇਹਦਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ, ਟਾਈ ਐਂਡ ਡਾਈ ਦੇ ਵਿੱਚ double tie and dye dupatta, double shaded ਮਸਲੀਨ ਦਾ, ਔਰ ਲੇਸ ਵਰਕ, ਹਾਂ ਲੇਸ ਲੱਗੀ ਹੋਈ ਹੈ ਇਹਦੇ ਸਾਰੇ ਪਾਸੇ।
dupatta we muslin ਦਾ ਜੇ ਤੇ ਸੂਟ ਵੀ ਮਸਲੀਨ ਦਾ ਜੇ।
ਗ੍ਰੀਨ ਇਹਦੇ ਵਿੱਚ ਪੱਤੀਆਂ ਕਹਿੰਦੇ ਹੁੰਦੇ ਨਾ ਜਿਹਨੂੰ ਆਪਾਂ, ਉਹ ਬਣੀਆਂ ਹੋਈਆਂ, ਉਹਦੇ ਨਾਲ ਇਹਦਾ ਕੰਬੀਨੇਸ਼ਨ ਹੈ।
ਹਾਂਜੀ ਹਾਂਜੀ,
ਔਰ ਇਹਦਾ ਬੇਸ ਜਿਹੜਾ,
ਕੰਟਰਾਸਟ ਵੇਖੋ ਕਿੱਡਾ ਸੋਹਣਾ ਦੁਪੱਟੇ ਦਾ।
ਔਰ ਇਹਦਾ ਬੇਸ ਹੌਟ ਪਿੰਕ ਹੈ, ਉਹਦੇ ਨਾਲ ਇਹਦਾ ਹੌਟ ਪਿੰਕ ਦੀ ਸ਼ੇਡ ਹੈ ਔਰ ਕੰਟਰਾਸਟ ਗ੍ਰੀਨ ਦੇ ਨਾਲ ਇਹਦਾ ਗ੍ਰੀਨ ਦਾ ਹੈ।
ਤੇ
ਬਹੁਤ ਹੀ ਪਿਆਰਾ ਸੂਟ
ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਈਏ।
ਔਰ ਇਹ ਮਸਲੀਨ ਦੇ ਵਿੱਚ ਹੈ, ਇਹਦਾ ਫੈਬਰਿਕ ਮਸਲੀਨ ਹੈਗਾ।
ਹਾਂ
ਅਸੀਂ ਬਾਰ-ਬਾਰ ਤੁਹਾਨੂੰ ਦੱਸਦੇ ਹਾਂ ਤਾਂ ਕਿ ਚਲੋ ਕਨਫਿਊਜ਼ਨ ਨਾ ਹੋਵੇ ਤੁਹਾਨੂੰ।
ਜੀ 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 ਜੀ। ਤੇ ਕੱਟ ਜਿਹੜੀ ਇਹਨਾਂ ਦੀ ਹੈਗੀ ਜੇ ਸਾਢੇ ਤਿੰਨ ਮੀਟਰ ਬਰ ਵੱਡਾ, ਠੀਕ ਹੈ ਜੀ।
ਬਾਰ ਵੱਡਾ ਤੁਹਾਨੂੰ ਲੁੱਕ 'ਚ ਹੀ ਲੱਗਣ ਡਿਆ, ਹਾਂ
ਵਿੱਚ ਪੰਜ ਮੀਟਰ ਦੇ ਵੀ ਲੁੱਕ ਵਾਲੇ ਵੀ ਹੈਗੇ ਆ, ਪਰ ਇਹ ਵਾਲੇ ਜਿਹੜੇ ਇਹ ਸਾਢੇ ਤਿੰਨ ਮੀਟਰ ਜੇ ਵੱਡੇ ਬਰ ਦੇ ਵਿੱਚ।
ਬਿਲਕੁਲ।
ਹਾਂਜੀ, ਤੇ ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਆਪਾਂ ਇਹਦੇ ਵਿੱਚ।
ਇਹ ਸੀਗਾ ਸਾਡਾ ਫਰਸਟ। ਨੈਕਸਟ ਬਹੁਤ ਹੀ ਸੋਹਣਾ ਸ਼ੇਡ,
ਵੀਡੀਓ ਦੇ ਐਂਡ ਤੱਕ ਬਣੇ ਰਹੋ, ਸੂਟ ਜਿਹੜੇ ਸਾਰੇ ਅੱਜ ਐਂਡ ਕਰਾਉਣ ਵਾਲੇ ਤੇ ਐਂਡ ਵਾਲੇ ਆ।
ਬਿਲਕੁਲ, ਇਹਦੀ ਫਰੰਟ ਬਹੁਤ ਹੀ ਸੋਹਣੀ ਬਣੀ ਹੈ, ਥ੍ਰੈਡ ਵਰਕ ਪਲੱਸ ਤਿੱਲਾ ਵਰਕ। ਇਹਦੇ ਵਿੱਚ ਫਰੋਜ਼ੀ ਦਾ ਕੰਟਰਾਸਟ ਹੈ, ਪਲੱਸ ਯੈਲੋ ਕੰਟਰਾਸਟ, ਗ੍ਰੀਨ ਔਰ ਤਿੱਲਾ ਵਰਕ ਬਹੁਤ ਹੀ ਪਿਆਰਾ। ਇਹ ਸਾਰਾ ਫਰੰਟ ਹੈ। ਇਹਦੇ ਵਿੱਚ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਲੈਂਥ ਦੀ, ਕਿਉਂਕਿ ਉੱਪਰੋਂ ਨੈਕ ਲਾਈਨ ਨਹੀਂ ਇਹਦੀ ਹੈਗੀ। ਤੁਸੀਂ ਆਪਣੇ ਅਕੋਰਡਿੰਗਲੀ ਇਹਦੀ ਨੈਕ ਲਾਈਨ ਬਣਵਾ ਸਕਦੇ ਹੋ, ਕੁਝ ਵੀ ਡਿਜ਼ਾਈਨ ਕਰਵਾ ਸਕਦੇ ਹੋ। ਔਰ ਇਹਦਾ ਦੁਪੱਟਾ ਵੀ ਮਸਲੀਨ ਦਾ ਹੀ ਹੈ। ਜਿਸ ਤਰ੍ਹਾਂ ਸੂਟ ਤੁਹਾਨੂੰ ਦੱਸਿਆ ਮਸਲੀਨ ਦਾ, ਦੁਪੱਟਾ ਵੀ ਮਸਲੀਨ ਦਾ ਔਰ ਬਹੁਤ ਹੀ ਸੋਹਣਾ ਦੁਪੱਟਾ, ਬਿਲਕੁਲ ਰੈਡੀ। ਲੇਸ ਪੂਰੇ ਚਾਰੋਂ ਸਾਈਡ ਇਹਦੇ ਲੱਗੀ ਹੋਈ ਹੈ। ਦੁਪੱਟਾ ਵੀ ਇਹਦਾ ਮਸਲੀਨ ਦਾ ਹੈ। ਮਸਲੀਨ ਦਾ ਹੀ ਇਹਦਾ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਸੂਟ ਹੈ, ਉਦਾਂ ਹੀ ਸੇਮ ਐਜ਼ it is ਇਹਦਾ ਮਸਲੀਨ ਦਾ ਦੁਪੱਟਾ ਹੈ। ਬਹੁਤ ਹੀ ਸੋਹਣਾ ਲੇਸ ਇਹਦੇ ਉੱਤੇ ਕਾਫੀ ਹੈਵੀ ਦੇ ਵਿੱਚ ਲੱਗੀ ਆ। ਬਹੁਤ ਸੋਹਣੀ ਲੇਸ ਹੈ ਗੋਟਾ ਪੱਟੀ ਦੇ ਵਿੱਚ।
ਸਮੋਸਾ ਸਮੋਸਾ ਲੈਸ।
ਹਾਂ, ਸਮੋਸਾ ਲੈਸ ਵੀ ਕਹਿ ਸਕਦੇ ਹਾਂ ਔਰ ਗੋਟਾ ਪੱਟੀ ਦਾ ਲੁੱਕ ਵੀ ਦੇ ਰਿਹਾ ਦੁਪੱਟੇ ਦੇ ਉੱਪਰ ਔਰ ਬਹੁਤ ਹੀ ਸੋਹਣਾ ਦੁਪੱਟਾ।
ਤੇ ਆ ਲਓ ਜੀ, ਆ ਲਓ ਜੀ, ਹੁਣ ਕਰਿਓ ਸਾਨੂੰ ਤੁਸੀਂ ਮੈਸੇਜ ਸਕਰੀਨਸ਼ਾਟ ਲੈ ਲੈ ਕੇ।
ਨੈਕਸਟ ਫਿਰ ਇੱਕ ਵਾਰ ਤੁਹਾਡੇ ਲਈ ਬਲੈਕ।
ਉਹਦੇ ਵਾਰਮ ਅਪ ਸੀਗਾ ਜੇ।
ਜੀ, ਇਹ ਸਾਡੀ ਹੁਣ ਸਟਾਰਟਿੰਗ ਹੈ।
ਹਾਂ, ਉਹਦੇ ਵਾਰਮ ਅਪ ਸੀਗਾ ਜੇ।
ਬਿਲਕੁਲ, ਇਹਦੇ ਉੱਪਰ ਨੈਕ ਦਾ ਡਿਜ਼ਾਈਨ ਹੈ ਔਰ ਲੈਂਥ ਦਾ ਇਹਦੇ ਵਿੱਚ ਵੀ ਤੁਹਾਨੂੰ ਕੋਈ ਇਸ਼ੂ ਨਹੀਂ ਆਉਣ ਵਾਲਾ।
ਲਓ ਜੀ ਨੈਕ ਤੇ ਆ ਲਓ ਜੀ ਡਿਜ਼ਾਈਨ ਵਰਕ ਵੇਖੋ ਕਿੰਨਾ ਸੋਹਣਾ ਜੇ।
ਤੇ ਬਹੁਤ ਹੀ ਪਿਆਰਾ ਇਹਦਾ ਫਰੰਟ ਸਾਰਾ ਬਾਰਡਰ, ਸਲੀਵਸ ਵੀ ਇਹਦੀਆਂ ਬਹੁਤ ਸੋਹਣੀਆਂ।
ਆਹ ਕਿੰਨੀਆਂ ਸੋਹਣੀਆਂ ਘੁਮਾ ਘੁਮਾ ਕੇ ਡਿਜ਼ਾਈਨ ਪਾਏ, ਕਿੰਨੇ ਸੋਹਣੇ।
ਹਾਂ, ਆਹ ਚੀਜ਼ ਬਹੁਤ ਸੋਹਣੀ ਬਣੀ ਹੈ। ਔਰ ਇਹਦਾ ਫਲਾਵਰ ਫਰੰਟ ਹੈ ਸਾਰਾ, ਬਿਲਕੁਲ ਸੈਂਟਰ ਦੇ ਵਿੱਚ ਆਉਣਾ।
ਸਫਾਈ ਤੁਸੀਂ ਵਰਕ ਦੀ ਸਫਾਈ ਚੈੱਕ ਕਰੋ।
ਆਹ ਬਾਰਡਰ ਹੈਗਾ ਜੀ ਇਹਦਾ ਔਰ ਬਹੁਤ ਹੀ ਨੀਟ ਐਂਡ ਕਲੀਨ ਜਿਹੜੀ ਐਮਬ੍ਰੋਇਡਰੀ ਇਹਦੇ ਉੱਪਰ ਕੀਤੀ ਗਈ ਹੈ। ਸਲੀਵਸ ਹੈ, ਆ ਦੋਨੋਂ ਸਲੀਵਸ ਹੈ। ਇਹ ਬਾਕੀ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਜਿੱਦਾਂ ਮਰਜ਼ੀ ਤੁਸੀਂ ਸਟਿਚ ਕਰਵਾ ਸਕਦੇ ਹੋ। ਇਹਦੇ ਨਾਲ ਇਹਦਾ ਦੁਪੱਟਾ ਵੀ ਕੱਟ ਵਰਕ ਦੇ ਵਿੱਚ ਤੁਹਾਨੂੰ ਮਿਲੇਗਾ। ਦੁਪੱਟਾ ਬਹੁਤ ਹੀ ਪਿਆਰਾ।
ਦੁਪੱਟਾ ਵੀ ਜਿਹੜਾ ਇਹ ਇਹਦਾ ਮਸਲੀਨ ਦੇ ਵਿੱਚ ਜੇ ਸੇਮ ਹੀ।
ਹਮ
ਲਓ ਜੀ, ਹਾਂਜੀ, ਖੇਦ ਹੈ ਜੀ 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 ਜੀ।
ਰੁਕਾਵਟ ਕੇ ਲਈ ਖੇਦ ਹੈ। ਮਸਲੀਨ ਦਾ ਇਹ ਬਲੈਕ ਸੂਟ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਇਹਦੇ ਨਾਲ ਹੀ ਇਹਦਾ ਦੁਪੱਟਾ ਮਸਲੀਨ ਦੇ ਵਿੱਚ ਹੀ ਆ। ਇਹਦੇ ਵਿੱਚ ਕੱਟ ਵਰਕ ਪਲੱਸ ਫਲਾਵਰ ਦੀ ਐਮਬ੍ਰੋਇਡਰੀ ਹੈ। ਸਾਰੇ ਬਾਰਡਰਸ ਦੋਨੋਂ ਸਾਈਡ ਬਣੇ ਹੋਏ ਆ ਔਰ ਬਹੁਤ ਹੀ ਸੋਹਣਾ ਦੁਪੱਟਾ ਇਹਦਾ ਜਿਹੜਾ ਉਹ ਤਿਆਰ ਹੈ। ਵੇਖਣ ਚ ਇਹਦੀ ਲੁੱਕ ਸੋਹਣੀ ਲੱਗਦੀ ਆ ਔਰ ਹੈਵੀ ਵੀ ਲੱਗਦੀ ਆ, ਲੇਕਿਨ ਲੈਣ ਚ ਬਹੁਤ ਹੀ ਲਾਈਟ weight ਹੈ। ਔਰ ਇਹ ਇਹਦਾ ਸੂਟ ਸੀਗਾ ਬਲੈਕ। ਨੈਕਸਟ ਪੈਰਟ ਸ਼ੇਡ ਹੈ।
ਆ ਲਓ ਜੀ, ਨੈਕਸਟ ਕਲਰ ਚੈੱਕ ਕਰੋ,
ਪੈਰਟ ਸ਼ੇਡ ਬਹੁਤ ਹੀ ਸੋਹਣਾ,
ਓਰੀਜਨਲ ਕਲਰ ਵੀਡੀਓ ਵਾਲਾ ਤੇ
ਉਹਦਾ ਵੀ ਸੇਮ ਬਲੈਕ ਦੇ ਵਿੱਚ ਇਹ ਡਿਜ਼ਾਈਨ ਹੈ। ਜੋ ਬਲੈਕ ਸੀਗਾ ਐਜ਼ it is ਉਹੀ ਐਮਬ੍ਰੋਇਡਰੀ ਹੈ।
ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਚਾਰ ਚਾਰ ਪੰਜ ਪੰਜ ਸੂਟ ਮਿਲ ਜਾਣਗੇ।
ਹੂੰ
ਕੱਪੜਾ ਮਸਲੀਨ ਦਾ ਜੇ ਤੇ ਕੁਆਲਿਟੀ ਜਿਹੜੀ ਜੇ ਏ ਵਨ ਜੇ।
ਔਰ ਰੇਟ ਤੁਹਾਨੂੰ ਦੱਸ ਚੁੱਕਿਆ ਸੀ, only and only eight fifty,
ਹਾਂਜੀ, ਅੱਠ ਸੌ ਤੇ ਪੰਜਾਹ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ।
ਸ਼ਿਪਿੰਗ ਫ੍ਰੀ. ਔਰ ਬਹੁਤ ਹੀ ਪਿਆਰਾ ਸੂਟ, ਇਹਦਾ ਵੀ ਸੇਮ ਐਜ਼ it is ਦੁਪੱਟਾ।
ਇਹ ਰਹੂਗਾ ਬਾਹਾਂ ਦੇ ਉੱਪਰ।
ਉਹੀ ਸੇਮ ਦੁਪੱਟਾ, ਉਦਾਂ ਹੀ ਕੱਟ ਵਰਕ ਔਰ ਫਲਾਵਰ ਦੀ ਐਮਬ੍ਰੋਇਡਰੀ। ਬਹੁਤ ਸੋਹਣਾ ਦੁਪੱਟਾ ਹੈ। ਪੈਰਟ ਕਲਰ ਦਾ ਸੂਟ, ਕਈਆਂ ਦਾ ਕਲਰ ਬਹੁਤ ਸੋਹਣਾ ਫੇਵਰੇਟ ਹੁੰਦਾ ਹੈ, ਕਈਆਂ ਨੂੰ ਪਾਇਆ ਵੀ ਬਹੁਤ ਜੱਚਦਾ ਹੈ, ਤੇ ਸੂਟ ਉਹਨਾਂ ਵਾਸਤੇ। ਬੈਕ ਦੇ ਵਿੱਚ ਔਰ ਜਿਹੜਾ ਡਿਜ਼ਾਈਨ ਸੀਗਾ, ਉਹੀ ਤੁਹਾਨੂੰ ਮਿਲੇਗਾ ਡਾਰਕ ਪਰਪਲ ਦੇ ਵਿੱਚ, ਬੈਂਗਣੀ ਕਲਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਔਰ ਇਹ ਸੇਮ ਐਜ਼ it is ਉਹੀ ਐਮਬ੍ਰੋਇਡਰੀ ਹੈ ਗਲੇ ਤੇ, ਅੱਗੇ ਫਰੰਟ ਤੇ ਹੈ, ਬਾਰਡਰ ਵੀ ਹੈ ਔਰ ਬਹੁਤ ਨੀਟ ਐਂਡ ਕਲੀਨ ਵਰਕ ਹੈ ਇਹਦਾ। ਔਰ ਇਹਦੇ ਨਾਲ ਹੀ ਇਹਦੀਆਂ ਸਲੀਵਸ ਸਲੀਵਸ ਬਣੀਆਂ ਹੋਈਆਂ ਚਾਰ।
ਹਾਂਜੀ, ਸੇਮ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਉਣਗੇ ਜੀ ਇਹਦੇ ਵਿੱਚ।
ਇਹਦੇ ਨਾਲ ਇਹਦਾ ਦੁਪੱਟਾ, ਦੁਪੱਟੇ ਮੈਂ ਤੁਹਾਨੂੰ ਅੱਗੇ ਖੋਲ ਕੇ ਦਿਖਾ ਚੁੱਕੀ ਹਾਂ, ਉਹੀ ਦੁਪੱਟਾ ਹੈ, same as it is muslin ਦਾ ਹੀ ਦੁਪੱਟਾ ਜੇ, ਉਹੀ ਖੁੱਲਾ ਦੁਪੱਟਾ ਔਰ ਬਹੁਤ ਸੋਹਣਾ ਵਰਕ ਹੋਇਆ ਦੁਪੱਟੇ ਦੇ ਉੱਪਰ, ਕੱਟ ਵਰਕ ਪਲੱਸ ਫਲਾਵਰ ਦੀ ਐਮਬ੍ਰੋਇਡਰੀ। ਨੈਕਸਟ ਅਗੇਨ ਉਹੀ ਐਮਬ੍ਰੋਇਡਰੀ ਵਾਲਾ ਸੂਟ, ਲੇਕਿਨ ਕਲਰ is hot pink. ਇਹਦੇ ਵਿੱਚ ਅਸੀਂ ਤੁਹਾਨੂੰ ਅੱਗੇ ਵੀ ਬਲੈਕ ਦੇ ਵਿੱਚ ਉਹੀ same as it is ਐਮਬ੍ਰੋਇਡਰੀ
ਤੇ ਰੇਟ ਇਹਨਾਂ ਦਾ ਹੈਗਾ ਜੇ ਅੱਠ ਸੌ ਤੇ ਪੰਜਾਹ ਰੁਪਈਏ, Shipping ਹੈਗੀ ਜੇ ਫ੍ਰੀ।
Punjab. ਔਰ ਇਹਦੇ ਨਾਲ ਇਹਦਾ ਦੁਪੱਟਾ, cut work plus embroidery borders ਦੇ ਉੱਪਰ, ਬਹੁਤ ਹੀ ਸੋਹਣਾ ਦੁਪੱਟਾ ਔਰ ਬਹੁਤ ਹੀ ਸੋਹਣਾ ਕਲਰ। ਸਲੀਵਸ ਤੇ ਵੀ ਇਹਦੇ ਵਰਕ ਹੈ ਤੇ ਗਲੇ ਉੱਪਰ ਵੀ, ਉਹ ਮੈਂ
ਗਲੇ ਉੱਪਰ ਵੀ।
ਹਾਂਜੀ, ਵਰਕ ਹੀ ਵਰਕ ਹੈ ਜੀ ਚਾਰ ਚੁਫੇਰੇ ਸੂਟ ਦੇ, ਜਿੱਧਰੋਂ ਮਰਜ਼ੀ ਫੜ ਲਓ, ਤੁਹਾਨੂੰ ਵਰਕ ਹੀ ਵਰਕ ਦਿਖਣਾ ਬਸ ਸੂਟ ਦੇ ਉੱਤੇ।
ਪਹਿਲਾਂ ਦਿਖਾਤਾ ਜੀ। ਹਾਂ, ਦੁਪੱਟੇ ਤੇ ਵੀ ਵਰਕ ਨਾਲ ਹੀ ਹੈ, ਬਹੁਤ ਸੋਹਣਾ ਸੂਟ, ਇਹ ਵੀ hot pink.
ਹਾਂਜੀ,
Next highlighter colour, ਸਹੀ ਗੱਲ ਹੈ।
Highlighter colour.
ਬ੍ਰਾਈਟ ਕਲਰ, ਬਹੁਤ ਸੋਹਣਾ ਕਲਰ।
ਅਸੀਂ ਸਕੂਲ ਵਾਲਿਆਂ ਦੇ ਹਿਸਾਬ ਨਾਲ ਚੱਲ ਪੈਂਦੇ ਹਾਂ ਨਾ ਫਿਰ, ਇਹ ਹਾਈਲਾਈਟਰ ਸ਼ੇਡ ਦੇ ਬਾਕੀ ਹਾਈਲਾਈਟ ਹੀ ਕਰਦਾ, ਜਦੋਂ ਆਪਾਂ ਪਾਇਆ ਹੋਵੇ ਸਾਨੂੰ ਵੀ ਥੋੜਾ ਹਾਈਲਾਈਟ ਕਰ ਦਿੰਦਾ।
ਹਾਂ,
ਬਹੁਤ ਸੋਹਣਾ, ਉਹੀ same as it is ਐਮਬ੍ਰੋਇਡਰੀ।
ਇੱਕ ਵੱਖਰੀ ਖਿੱਚ ਜੀ ਰਹਿੰਦੀ ਇਹਦੀ ਕਲਰ ਦੀ।
ਹੂੰ ਹੂੰ ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਹੈ ਗਲੇ ਤੇ, ਫਰੰਟ ਔਰ ਸਲੀਵਸ।
ਤੇ ਇਹ ਸੂਟ ਜਿਹੜੇ ਹੈਗੇ ਸੀ ਜੇ, ਇਹ ਹੈਗੇ ਸੀ ਜੇ ਮਸਲੀਨ ਦੇ।
ਮਸਲੀਨ ਦੇ
ਇਹਨਾਂ ਦਾ ਰੇਟ ਹੈਗਾ ਸੀ ਜੇ ਅੱਠ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਹੈਗੀ ਸੀ ਜੇ ਫ੍ਰੀ।
ਪੰਜਾਹ ਰੁਪਏ। ਇਹਦਾ ਦੁਪੱਟਾ ਇਹਦੇ ਨਾਲ ਸੇਮ ਐਜ਼ it is ਉਹੀ ਜੋ ਅਸੀਂ ਤੁਹਾਨੂੰ ਦਿਖਾਇਆ ਹੈ, ਮਸਲੀਨ ਦਾ ਦੁਪੱਟਾ ਹੈ ਤੇ ਉਹਦੇ ਨਾਲ ਹੀ ਪੂਰਾ ਸੂਟ ਜਿਹੜਾ ਹੈ ਰੈਡੀ ਹੈ ਔਰ ਦੁਪੱਟੇ ਦੇ ਨਾਲ ਇਹਦੀ ਲੁੱਕ ਬਹੁਤ ਸੋਹਣੀ ਆਉਣ ਵਾਲੀ ਹੈ।
ਹਾਂਜੀ,
ਮਸਲੀਨ ਦੇ ਸੂਟ ਬਹੁਤ ਹੀ ਪਿਆਰੇ ਪਿਆਰੇ, ਫਿਰ ਤੋਂ ਇੱਕ ਵਾਰ ਇਹਨਾਂ ਦੀ ਐਮਬ੍ਰੋਇਡਰੀ ਥੋੜੀ ਚੇਂਜ ਹੈ। ਰੇਟ ਇਹਨਾਂ ਦਾ ਅੱਠ ਸੌ ਪੰਜਾਹ, ਇਹ
ਡਿਜ਼ਾਈਨ ਕਰਤਾ ਜੇ ਅੱਗੇ ਨਾਲੋਂ ਵੀ ਹੈਵੀ ਤੇ ਲੁੱਕ ਦੇਤੀ ਜੇ ਦੋ ਹਜ਼ਾਰ ਵਾਲੀ।
ਹੈਵੀ ਵਾਕਈ, ਸਹੀ ਗੱਲ,
ਤੇ ਰੇਟ ਰੇਟ ਤੁਹਾਨੂੰ ਦੇ ਦਿੱਤਾ ਜੇ ਆਪਾਂ ਅੱਧੇ ਤੋਂ ਵੀ ਅੱਧਾ,
ਅੱਧੇ ਤੋਂ ਵੀ ਅੱਧਾ,
ਸਾਢੇ ਅੱਠ ਸੌ।
ਅੱਠ ਸੌ ਪੰਜਾਹ ਰੁਪਈਏ, ਸ਼ਿਪਿੰਗ ਜਿਹੜੀ ਹੈਗੀ ਜੇ ਫ੍ਰੀ ਇਹਨਾਂ ਦੀ।
ਪੰਜਾਹ ਰੁਪਏ। ਔਰ ਇਹਦੇ ਵਿੱਚ ਥ੍ਰੈਡ ਵਰਕ ਪਲੱਸ ਤਿੱਲਾ ਵਰਕ ਹੈ,
ਤੇ ਵਰਕ ਹੈ, ਫਿਨਿਸ਼ਿੰਗ ਇੰਨੀ ਸੋਹਣੀ ਸੂਟਾਂ ਦੀ ਕਿ
ਸਾਰਾ ਫਰੰਟ ਔਰ ਬਾਰਡਰ ਬਣਿਆ ਹੋਇਆ। ਸਲੀਵਸ ਇਹਦੀਆਂ ਨਾਲ ਬਹੁਤ ਹੀ ਪਿਆਰੀਆਂ ਸਲੀਵਸ ਬਣੀਆਂ, ਉਹ ਤੁਸੀਂ ਚਾਹੇ ਬਾਟਮ ਤੇ ਲਾ।
ਸਿਫਤ ਕਰਨ ਨੂੰ ਵਰਡਸ ਨਹੀਂ ਮਿਲਣ ਡਿਆ ਮੈਨੂੰ
ਸਹੀ ਗੱਲ, ਮੈਂ ਚੁੱਪ ਜਿਹੀ ਕਰ ਗਈ ਸੂਟ ਵੇਖ ਕੇ।
ਸੱਚੀ। ਮੈਨੂੰ ਵੀ ਲੱਗਣ ਡਿਆ ਵੀ ਸੂਟ ਬਹੁਤ ਜ਼ਿਆਦਾ ਸੋਹਣਾ, ਬਹੁਤ ਬਹੁਤ ਜ਼ਿਆਦਾ ਸੋਹਣਾ ਸੂਟ,
ਅਸੀਂ ਸੋਚਦੇ ਸਸਤਾ ਤਾਂ ਨਹੀਂ ਲਾਤਾ,
ਝੂਠ ਬੋਲਣ ਦੇ।
ਬਹੁਤ ਸੂਟ ਬੋਲਣ ਡਿਆ ਇਹਨਾਂ ਤਾਂ ਕਹਿੰਦੀ ਸੂਟ ਬੋਲਣ ਡਿਆ।
ਅਸੀਂ ਕਨਫਿਊਜ਼ ਹੋ ਗਏ ਆ। ਸੂਟ ਬੋਲਣ, ਇਹ ਸੂਟ ਹੀ ਬੋਲਣਗੇ ਹੁਣ, ਬਾਕੀ ਕਸਟਮਰਸ ਬੋਲਣਗੇ ਸਾਨੂੰ ਮੈਸੇਜ ਕਰ ਕਰਕੇ।
ਹਾਂਜੀ,
ਔਰ ਇਹਦਾ ਦੁਪੱਟਾ cut work plus embroidery flowers ਦੇ ਨਾਲ ਮੈਚ ਐਮਬ੍ਰੋਇਡਰੀ ਹੈ, ਜੋ ਐਜ਼ it is suit ਤੇ ਉਹਦੇ ਨਾਲ ਮੈਚ ਕਰਕੇ ਬਹੁਤ ਹੀ ਸੋਹਣਾ ਦਾ ਦੁਪੱਟਾ। ਮਸਲੀਨ ਦੇ ਵਿੱਚ ਇਹ ਦੁਪੱਟਾ ਜੇ ਤੇ ਮਸਲੀਨ ਦੇ ਵਿੱਚ ਇਹ ਸੂਟ ਹੈ ਔਰ rate is only and only ਅੱਠ ਸੌ ਪੰਜਾਹ, ਸਾਢੇ ਅੱਠ ਸੌ,
ਫ੍ਰੀ ਸ਼ਿਪਿੰਗ ਦੇ ਨਾਲ।
ਫ੍ਰੀ ਸ਼ਿਪਿੰਗ ਦੇ ਨਾਲ।
ਨੈਕਸਟ ਕਲਰ,
ਕਲਰ ਵੇਖੋ ਆਹ ਕਿੰਨਾ ਸੋਹਣਾ ਜੇ। ਆਹ ਕਲਰ ਨਹੀਂ ਜੇ ਛੇ, ਆਹ ਕਲਰ ਨਹੀਂ ਜੇ ਛੇਤੀ ਕੀਤੇ ਆਉਂਦਾ।
ਜ਼ਹਿਰ ਮੂਰਾ ਰੰਗ ਆ ਗਿਆ।
ਹਾਂ,
ਵਾਕਈ ਜ਼ਹਿਰ ਮੂਰਾ ਕਲਰ ਕਹਿ ਦਿੰਦੇ ਆਪਾਂ ਇਹਨੂੰ, ਹੈਨਾ? ਕਹਿੰਦੇ ਆ ਨਾ ਆਪਾਂ ਜ਼ਹਿਰ ਮੂਰਾ ਜਿਹਾ ਰੰਗ ਬਣਾਇਆ, ਕਿਉਂਕਿ ਕਲਰ ਨੂੰ ਆਪਾਂ
ਹਾਂ,
ਇਹਦੇ ਉੱਪਰ ਔਰੇਂਜ ਕਲਰ ਦਾ ਤੇ ਗੋਲਡਨ।
ਕਿਹੜਾ ਰੰਗ ਦਈਏ। ਔਰੇਂਜ ਕਲਰ ਦੀ ਐਮਬ੍ਰੋਇਡਰੀ ਬਹੁਤ ਹੀ ਪਿਆਰੀ, ਤਿੱਲਾ ਵਰਕ ਕੰਟਰਾਸਟ ਔਰੇਂਜ ਦੇ ਨਾਲ ਦਿੱਤਾ ਗਿਆ, ਤਿੱਲਾ ਵਰਕ ਦਾ ਇਹਨੂੰ ਸਾਰਾ ਟੱਚ ਕੀਤਾ ਗਿਆ। ਬਹੁਤ ਹੀ ਸੋਹਣਾ ਐਮਬ੍ਰੋਇਡਰੀ ਇਹਦੇ ਵਿੱਚ ਹੋਈ ਹੈ। ਔਰ ਇਹਦੀਆਂ ਸਲੀਵਸ ਔਰ ਫਰੰਟ ਔਰ ਇਹਦਾ ਦੁਪੱਟਾ ਉਹੀ ਜੋ ਤੁਹਾਨੂੰ ਪਹਿਲਾਂ ਦਿਖਾਇਆ ਉਹਦੇ ਵਿੱਚ, ਉਹਦੇ ਨਾਲ ਹੀ ਇਹਦਾ ਦੁਪੱਟਾ। ਤੁਹਾਨੂੰ ਖੋਲ ਕੇ ਇੱਕ ਵਾਰ ਦਿਖਾ ਦਿੰਨੇ ਆ। ਇਹ ਮਸਲੀਨ ਦਾ ਹੀ ਇਹਦਾ ਦੁਪੱਟਾ ਜੇ,
ਆਹ ਲਓ ਜੀ, ਮਸਲੀਨ ਦਾ ਦੁਪੱਟਾ ਜੇ ਤੇ ਮਸਲੀਨ ਦਾ ਹੀ ਸੂਟ ਜੇ।
ਬਹੁਤ ਪਿਆਰਾ ਦੁਪੱਟਾ, ਐਮਬ੍ਰੋਇਡਰੀ ਫੁੱਲ ਫਿਨਿਸ਼ਿੰਗ ਦੇ ਨਾਲ ਜੇ, ਤੁਹਾਨੂੰ ਕੋਈ ਇਹਦੇ 'ਚ ਸ਼ਿਕਾਇਤ ਨਹੀਂ ਆਏਗੀ ਐਮਬ੍ਰੋਇਡਰੀ ਦੀ। ਔਰ ਬਹੁਤ ਹੀ ਪਿਆਰਾ ਇਹਦੇ ਵਿੱਚ ਇਹਦਾ ਸੂਟ ਦਾ ਵਰਕ, ਸਲੀਵਸ ਤੇ ਫਰੰਟ ਬਹੁਤ ਹੀ ਸੋਹਣਾ ਔਰ ਬਾਰਡਰ, ਓਨਲੀ ਐਂਡ ਓਨਲੀ ਅੱਠ ਸੌ ਪੰਜਾਹ।
ਆਹ ਲਓ ਜੀ, ਆ ਵੀ ਕਰੋ ਚੈੱਕ।
ਅਗੇਨ ਇੱਕ ਵਾਰ ਫਿਰ ਤੋਂ ਕਲਰ ਮਹਿੰਦੀ, ਸੇਮ ਉਹੀ ਡਿਜ਼ਾਈਨ, ਨਾਲ ਇਹਦੇ ਨਾਲ ਹੌਟ ਪਿੰਕ ਮੈਜੈਂਟਾ ਦਾ ਟੱਚ ਥ੍ਰੈਡ ਦੇ ਵਿੱਚ ਔਰ ਤਿੱਲਾ ਵਰਕ ਸਾਰੇ ਹੋਇਆ ਜੇ, ਫਰੰਟ ਇਹਦਾ ਸਾਰਾ ਨਿਕਲਿਆ ਹੋਇਆ, plus border and sleeves. Sleeves ਇਹਦੀਆਂ ਬਹੁਤ ਸੋਹਣੀਆਂ
ਸੱਚੀ ਗੱਲ ਹੈ, ਪਤਾ ਨਹੀਂ ਮੈਨੂੰ ਪਰਸਨਲੀ ਮੇਰੀ ਆਪਣੀ ਸਲਾਹ ਹੈ ਵੀ ਮੈਨੂੰ ਸੱਚੀ ਸੂਟ ਬਹੁਤ ਸੋਹਣੇ ਲੱਗਣ ਡਏ ਵਾਲੇ।
ਸੋਹਣੇ ਆ ਸੂਟ, ਬਹੁਤ ਹੀ ਪਿਆਰੇ ਆ।
ਹੂੰ
ਹਾਂ, ਬੜੇ ਵੱਖਰੇ ਜਿਹੇ ਡਿਜ਼ਾਈਨ ਤੇ ਬੜੀ ਘੈਂਟ ਜਿਹੀ ਚੀਜ਼ ਲੱਗਣੀ।
ਆਪਾਂ ਜੋ ਲਾਉਨੇ, ਮੈਂ ਉਦੋਂ ਕਿਹਾ, ਭਾਜੀ ਇਹ ਸਸਤੇ ਨਹੀਂ ਸੂਟ ਸਾਢੇ ਅੱਠ ਸੌ ਦੇ? ਭਾਜੀ ਕਹਿੰਦੇ ਨਹੀਂ, ਆਪਾਂ ਇੰਨੇ 'ਚ ਹੀ ਦੇਣੇ ਆ।
ਵਰਕ ਵੇਖੋ।
ਔਰ ਬਹੁਤ ਸੋਹਣੇ ਸੂਟ ਆ,
ਜੋ ਮਰਜ਼ੀ ਰੇਟ ਪਾ ਦਈਏ ਜੀ, ਵੇਖੋ ਜਿਹੜੇ ਕਸਟਮਰ ਲੈਣ ਵਾਲੇ ਉਹਨਾਂ ਲੈ ਲੈਣੇ ਆ, ਪਰ ਆਪਾਂ ਚਾਹੁੰਦੇ ਆ ਵੀ ਸਾਰੇ ਕਸਟਮਰ ਇੱਕੇ ਰੇਂਜ 'ਚ ਹੀ ਰਹਿਣ।
ਲੈ ਹੀ ਲੈਣੇ ਆ ਇੱਕੇ ਰੇਂਜ। ਔਰ ਬਹੁਤ ਹੀ ਸੋਹਣਾ ਦਾ ਮਸਲੀਨ ਦਾ ਦੁਪੱਟਾ,
ਹਾਂ, ਸਾਨੂੰ ਕੋਈ ਮਾਰਜਨ ਦਾ ਰੌਲਾ ਨਹੀਂ ਹੁੰਦਾ ਕਿ ਅਸੀਂ ਇੰਨੇ ਮਾਰਜਨ ਤੇ ਕੰਮ ਕਰਨਾ।
ਬਿਲਕੁਲ
ਸਾਨੂੰ ਇਹ ਹੁੰਦਾ ਆ ਕਿ ਆਪਾਂ ਸਸਤੀ ਰੇਂਜ ਦੇਈਏ ਜਿਹੜੀ ਹਰ ਇੱਕ ਦੀ ਕੀ ਕਹਿੰਦੇ ਹੁੰਦੇ ਆ ਜੇਬ 'ਚ ਆ ਜੇ।
ਜੇਬ 'ਚ ਪਾਕਟ ਫ੍ਰੈਂਡਲੀ ਤੁਹਾਡੇ ਲਈ ਸੂਟਸ ਨੇ ਬਹੁਤ ਹੀ ਪਿਆਰੇ ਪਿਆਰੇ, ਜੋ ਕਿ ਲੈ ਕੇ ਦੇਣ ਵਾਲੇ ਨੂੰ ਵੀ ਪ੍ਰੋਬਲਮ ਨਾ ਹੋਵੇ ਤੇ ਲੈਣ ਵਾਲੇ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ।
ਹਾਂਜੀ, ਇਹ ਤੁਸੀਂ ਜਿੱਦਾਂ ਮਰਜ਼ੀ ਗਿਫਟ ਕਰਨੇ ਕਰ ਸਕਦੇ ਜੀ ਜੀ।
ਬਿਲਕੁਲ।
ਇਹ ਅਸਮਾਨੀ ਕਲਰ।
ਤੇ ਇੱਕ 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 ਚੱਲਦੀ ਵੀਡੀਓ 'ਚ ਮੈਂ thank you ਕਰਨਾ ਆਪਣੇ ਬਾਹਰ ਵਾਲੀਆਂ ਭੈਣਾਂ ਭਰਾਵਾਂ ਦਾ।
ਅਸਮਾਨੀ।
ਤੇ ਹੁਣ ਮੇਰੇ ਕੋਲ ਮੈਂ ਦੱਸ ਨਹੀਂ ਸਕਦਾ ਵੀ ਕਿੱਦਾਂ ਮੈਂ ਤੁਹਾਨੂੰ ਦੱਸਾਂ, ਐਕਸਪਲੇਨ ਕਰਾਂ ਕਿ ਮੇਰੇ ਕੋਲ ਭੈਣਾਂ ਨੇ ਤੇ ਮੇਰੇ ਜਿਹੜੇ ਵੀਰ ਨੇ ਕੁਛ ਜਿਹੜੇ ਬਾਹਰ ਬੈਠੇ, ਉਹਨਾਂ ਨੇ ਇੰਨੇ ਸੋਹਣੇ ਸੋਹਣੇ ਕੀ ਕਹਿੰਦੇ ਮੈਨੂੰ ਦਿੱਤੇ ਨਾ ਕਮੈਂਟ, ਕਿਉਂਕਿ ਉਹਨਾਂ ਦੀਆਂ ਫੈਮਲੀਆਂ ਕੋਲ ਸੂਟ ਪਹੁੰਚੇ ਆ।
ਹੂੰ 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 ਹੂੰ
ਬੜੇ ਹੀ ਖੁਸ਼ ਹੋਏ ਵਿਚਾਰੇ, ਕਹਿੰਦੇ ਵੀ ਭਾਜੀ ਸਾਨੂੰ ਤੁਸੀਂ ਆਹ ਕੰਮ ਹੀ ਬੜਾ ਸੌਖਾ ਕਰਤਾ ਵੀ ਸਾਨੂੰ ਸੂਟ ਸਿਲੈਕਟ ਕਰਨਾ ਤੇ ਨਾਲ ਹੀ ਤੁਸੀਂ ਅਗਲੇ ਬੰਨੇ ਭੇਜ ਦਿੰਦੇ ਜੇ। ਤੇ ਕਹਿੰਦੇ ਵੀ ਬਹੁਤ ਜ਼ਿਆਦਾ ਜਿਹੜਾ ਮਤਲਬ ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਕੀ ਕਹਿੰਦੇ ਬੋਲਣਾ ਨਹੀਂ ਆਉਣ ਡਿਆ ਵੀ।
ਬੋਲ ਰਹੇ thanks ਨਹੀਂ, ਮਤਲਬ ਵਰਡਸ ਨਹੀਂ ਹੈਗੇ ਤੁਹਾਡਾ thanks ਕਰਨ ਵਾਸਤੇ।
ਹਾਂ ਹਾਂ, ਸੱਚੀ ਗੱਲ ਹੈ, ਮੈਂ ਦਿਲੋਂ ਦਿਲੋਂ ਮੈਂ ਗੱਲ ਕਰਨ ਡਿਆ।
ਤੇ ਅਸੀਂ ਰੀਅਲੀ ਅਸੀਂ ਕਾਫੀ ਥੈਂਕਫੁਲ ਹੈ ਤੁਹਾਡੇ ਕਿ ਤੁਸੀਂ ਇੰਨਾ ਸੂਟਸ ਨੂੰ ਪਸੰਦ ਕਰਦੇ ਹੋ।
ਜੀ ਜੀ ਜੀ, ਕਿਉਂਕਿ ਮੇਰੇ ਕੋਲ ਬੋਲਿਆ ਨਹੀਂ ਜਾਣ ਡਿਆ ਮੈਂ ਕਿੱਦਾਂ ਮਤਲਬ ਇਸ ਚੀਜ਼ ਨੂੰ ਐਕਸਪਲੇਨ ਕਰਾਂ, ਤੁਸੀਂ ਮੇਰੀ ਫੀਲਿੰਗ ਸਮਝ ਸਕਦੇ ਜੀ।
ਹੂੰ ਹਾਂ, ਭਾਜੀ ਦੇ ਇਮੋਸ਼ਨ ਸਮਝੋ।
ਤੇ ਹਾਂ, ਸੱਚੀ ਮੈਂ ਦਿਲੋਂ ਦਿਲੋਂ ਧੰਨਵਾਦ ਕਰਦਾ ਮੈਂ।
ਬਿਲਕੁਲ ਬਿਲਕੁਲ।
ਅਨਾਹਦ ਪੁੱਤ ਨਾ ਕਰ, ਆਵਾਜ਼ ਆਉਂਦੀ ਵਿੱਚ।
ਤੇ ਮੈਂ ਦਿਲੋਂ ਧੰਨਵਾਦ ਕਰਦਾ ਤਾਂ ਸੱਚੇ ਹੀ ਇਹਨਾਂ ਦਾ, ਜਿਹੜੇ ਮੇਰੇ ਕੋਲ ਆਰਡਰ ਕਰਨ ਡਏ ਆ, ਆਰਡਰ ਪਾਉਣ ਡਏ ਆ, ਬੁਕਿੰਗਾਂ ਦੇਣ ਡਏ ਆ। ਸੱਚੀ Thank you ਤੁਹਾਡਾ ਜੀ ਬਹੁਤ ਬਹੁਤ।
ਬਲੂ ਕਲਰ। ਚਲੋ ਜੀ, ਅੱਜ ਤੁਹਾਨੂੰ ਸੂਟ ਵਿਖਾਈਏ, ਭਾਜੀ ਜ਼ਿਆਦਾ ਹੀ ਨਾ ਇਮੋਸ਼ਨਲ ਹੋ ਜਾਣ ਸਾਡੇ ਕਿਤੇ।
ਹਾਂ, ਉਹ ਹੋ ਜਾਂਦਾ ਜੀ, ਪਰਿਵਾਰ ਨਾਲ ਜੁੜ ਕੇ ਹੋਈ ਜੇ।
ਹਾਂ, ਬਿਲਕੁਲ ਬਿਲਕੁਲ।
ਹਾਂਜੀ
ਇਹ ਸਾਡੇ ਕੋਲ ਹੈਗਾ ਜੇ ਬਲੂ ਕਲਰ, ਆਸਮਾਨੀ ਸ਼ੇਡ ਦੇ ਵਿੱਚ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਹ ਸਕਾਈ ਸ਼ੇਡ ਜਿਹਨੂੰ ਕਹਿ ਲਈਏ, ਸਕਾਈ ਬਲੂ, ਔਰ ਬਹੁਤ ਹੀ ਪਿਆਰਾ ਕਲਰ। ਇਹਦੇ ਨਾਲ ਗਾਜਰੀ ਦਾ ਟੱਚ ਹੈ ਔਰ ਨਾਲ ਇਹਦੇ ਤਿੱਲਾ ਵਰਕ ਸਾਰੇ ਫਰੰਟ, ਬਾਰਡਰ, ਸਲੀਵਸ ਔਰ ਮਸਲੀਨ। ਔਰ ਇਹਦਾ ਐਜ਼ it is ਉਹੀ ਦੁਪੱਟਾ, ਮੈਨੂੰ ਲੱਗਦਾ ਨਹੀਂ ਖੋਲਣ ਦੀ ਲੋੜ ਪਏਗੀ।
ਹਾਂ, ਦੁਪੱਟੇ ਸੇਮ ਹੀ ਆ ਸਾਰਿਆਂ ਦੇ।
ਸੇਮ ਉਹੀ ਦੁਪੱਟਾ ਜੇ। ਨੈਕ ਲਾਈਨ ਇਹਦੇ ਵਿੱਚ ਤੁਹਾਨੂੰ ਬਣਾਉਣ ਦੀ ਕੋਈ ਪ੍ਰੋਬਲਮ, ਨੈਕ ਲਾਈਨ ਤੁਸੀਂ ਜਿਹੜਾ ਮਰਜ਼ੀ ਬਣਾਓ ਔਰ ਜਿਹੜਾ ਮਰਜ਼ੀ ਪਾਓ।
ਮੈਨੂੰ ਲੱਗਦਾ ਨਹੀਂ ਜ਼ਿਆਦਾ ਇਹਦੇ ਉੱਪਰ ਕੋਈ ਡਿਜ਼ਾਈਨ ਡਿਜ਼ਾਈਨ ਕਰਾਉਣ ਦੀ ਲੋੜ ਹੈ, ਕਿਉਂਕਿ ਜਿੰਨੇ ਜਿੰਨੇ ਸੋਹਣੇ ਬਣੇ ਨੇ।
ਨਹੀਂ, ਇਹ ਵੈਸੇ ਹੀ ਬਹੁਤ ਹੈਵੀ ਲੁੱਕ ਦੇ ਵਿੱਚ ਹੈਗੇ ਆ।
ਹਾਂਜੀ,
ਗਾਜਰੀ ਸ਼ੇਡ ਬਹੁਤ ਹੀ ਸੋਹਣਾ ਗਾਜਰੀ ਸ਼ੇਡ। ਇਹ ਜਦੋਂ ਆਪਾਂ ਪਾਉਂਦੇ ਆ, ਸਾਡੇ ਫੇਸ ਤੇ ਇਹਦਾ ਥੋੜਾ ਗਲੋ ਜਿਹਾ ਆ ਜਾਂਦਾ, ਕਿਉਂਕਿ ਥੋੜਾ ਪਿੰਕ ਸ਼ੇਡ ਹੈ ਨਾ, ਫਿਰ ਆਪਾਂ ਪਿੰਕ ਪਿੰਕ ਜਿਹਾ ਲੱਗਣ ਲੱਗ ਪੈਂਦੇ ਆ।
ਬਿਊਟੀ ਬਿਊਟੀ ਨੂੰ ਹੋਰ ਬਿਊਟੀ ਬਣਾ ਦਿੰਦਾ ਹੈ।
ਬਿਲਕੁਲ, ਬਹੁਤ ਹੀ ਸੋਹਣਾ।
ਹਾਂਜੀ,
ਇਹਦੇ ਨਾਲ ਡਾਰਕ ਬਲੂ ਜਿਹੜਾ ਉਹਦਾ ਕੰਟਰਾਸਟ ਕੀਤਾ ਗਿਆ ਵਾ ਥ੍ਰੈਡ ਦੇ ਵਿੱਚ, ਤਿੱਲਾ ਵਰਕ ਹੈ, ਸਲੀਵਸ ਹੈ।
ਬਲੂ ਹੈ ਕਿ ਬਲੈਕ ਹੈ?
ਬਲੂ, ਡਾਰਕ ਬਲੂ,
ਬਲੂ, ਇਹ ਬਲੂ ਆ ਜੀ। ਹਾਂ, ਡਾਰਕ ਬਲੂ ਆ, ਤੇ ਪਲੀਜ਼ ਬਲੈਕ ਨਾ ਸਮਝਿਓ ਇਹਨੂੰ।
ਹਾਂ, ਡਾਰਕ ਬਲੂ। ਇਹਦਾ ਫਰੰਟ ਸਾਰਾ, ਸਲੀਵਸ ਹੈਗੇ ਆ ਔਰ ਇਹਦਾ ਲਾਸਟ ਦੁਪੱਟਾ, ਲਾਸਟ ਸੂਟ ਸੀਗਾ ਇਹ, ਦੁਪੱਟਾ ਖੋਲ ਕੇ ਵਿਖਾਉਣਾ ਪੈਂਦਾ।
ਹਾਂਜੀ ਹਾਂਜੀ, ਦਿਖਾਓ ਦਿਖਾਓ।
ਮਸਲੀਨ ਦਾ ਦੁਪੱਟਾ, ਮਸਲੀਨ ਦਾ ਸੂਟ। ਦੁਪੱਟੇ ਦੀ ਲੁੱਕ ਬਹੁਤ ਹੀ ਸੋਹਣੀ ਆ ਔਰ ਵੇਖਣ 'ਚ ਹੈਵੀ ਔਰ ਲੈਣ 'ਚ ਲਾਈਟ, ਕੋਈ ਖਰੀਦਣ 'ਚ ਵੀ ਲਾਈਟ weight ਹੈ।
ਲਾਈਟ weight, ਖਰੀਦਣ 'ਚ ਵੀ ਲਾਈਟ ਜੇ। ਹਾਂ,
ਬਾਕੀ ਜਿੱਦਾਂ ਮਰਜ਼ੀ ਲੈ ਕੇ ਇਹਨੂੰ ਤੁਸੀਂ ਪਕੌੜੇ ਖਾਓ, ਚਟਨੀ ਤੁਹਾਡੇ ਕਿਤੇ ਨਹੀਂ ਲੱਗਣੀ ਲੋੜ। ਜਿਨ੍ਹਾਂ ਨੇ ਹੈਵੀ ਲੈਣੇ ਉਹਨਾਂ ਦੇ ਲਿਬੜਦੇ, ਫਿਰ ਸਾਨੂੰ ਕਾਹਦੀ ਟੈਨਸ਼ਨ।
ਸਾਂਭਣ ਸਾਂਭਣ ਦੀ ਸਾਂਭਣ ਦੀ ਲੋੜ ਨਹੀਂ ਇਹਨਾਂ ਨੂੰ।
ਹੋਰ ਕੀ, ਇਹਨੂੰ ਜਿੱਦਾਂ ਮਰਜ਼ੀ ਤੁਸੀਂ ਆਪਣਾ ਸੂਟ ਵੇਖੋ, ਬਹੁਤ ਈਜ਼ੀ ਹੈ ਦੁਪੱਟਾ ਲੈਣ ਦੇ ਵਿੱਚ ਨਾ, ਬਹੁਤ ਈਜ਼ੀ।
ਹਾਂਜੀ ਹਾਂਜੀ, ਇੱਕ ਚੀਜ਼ ਹੋਰ ਜੇ, ਇਹ ਦੁਪੱਟੇ ਸਿਰ ਤੇ ਵੀ ਬੜੇ ਸੋਹਣੇ ਟਿਕਦੇ ਜੇ, ਕਿਉਂਕਿ ਤਿਲਕਦੇ ਨਹੀਂਗੇ।
ਹਾਂ, ਸਹੀ ਗੱਲ ਹੈ। ਇਹ ਵਾਕਈ ਆਪਾਂ ਸਿਰ ਤੇ ਵੀ ਲੈ ਸਕਦੇ, ਤੁਹਾਨੂੰ ਲੈ ਕੇ ਦਿਖਾ ਦਿੰਦੇ ਹਾਂ ਅਸੀਂ।
ਹਾਂ ਹਾਂਜੀ ਹਾਂਜੀ, ਹਾਂ, ਇਹ ਸਿਰ ਤੇ ਵੀ ਵਧੀਆ ਟਿਕਦੇ ਨੇ ਦੁਪੱਟੇ, ਜਿੱਦਾਂ ਮਰਜ਼ੀ ਲੈ ਸਕਦੇ ਜੇ ਤੁਸੀਂ।
ਇਹ ਵੇਖ ਲਓ, ਵਧੀਆ ਲੱਗਦਾ ਹੈ ਨਾ, ਸਰਦਾਰੀ ਹੁੰਦੀ ਸਿਰ ਤੇ ਦੁਪੱਟਾ ਲੈਣ ਨਾਲ। ਤੇ ਲੁੱਕ ਬਹੁਤ ਹੀ ਪਿਆਰੀ ਸੂਟ ਦੀ।
ਹਾਂਜੀ ਹਾਂਜੀ, ਤੇ ਇਹ ਜਿਹੜੇ ਸੀਗੇ, ਇਹ ਆਪਣੇ ਕੋਲ ਹੈਗਾ ਸੀ ਅੱਜ ਦੀ ਵੀਡੀਓ ਜਿਹੜੀ ਸੀਗੀ, ਇਹ ਹੈਗੀ ਅੱਠ ਸੌ ਪੰਜਾਹ ਤੇ ਨੌ ਸੌ ਪੰਜਾਹ ਦੀ, ਜਿਹੜੀ ਆਪਾਂ ਅੱਜ ਪਾ ਦਿੱਤੀ ਹੈ ਵੀਡੀਓ ਤੁਹਾਨੂੰ।
ਹੂੰ ਤੇ ਜਲਦੀ ਆ ਗਿਆ ਔਰਗੈਂਜ਼ਾ ਦਾ।
ਠੀਕ ਹੈ ਜੀ।
ਔਰਗੈਂਜ਼ਾ ਦੇ ਬਹੁਤ ਹੀ
ਨੈਕਸਟ ਜਿਹੜੇ ਸਾਡੇ ਕੋਲ ਆ ਗਏ ਜੇ, ਇਹ ਆ ਗਿਆ ਜੇ ਔਰਗੈਂਜਾ ਦਾ ਸੂਟ। ਇਹਨਾਂ ਦਾ ਰੇਟ ਜਿਹੜਾ ਆਊਗਾ ਜੇ ਨੌ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਹੋਊਗੀ ਫ੍ਰੀ।
ਬਹੁਤ ਹੀ ਪੰਜਾਹ ਰੁਪਏ ਫ੍ਰੀ
ਤੇ ਸੂਟ ਦੇ ਉੱਪਰ ਵਰਕ ਆਊਗਾ ਘੇਰੇ ਤੇ, ਗਲੇ ਤੇ, ਬਾਹਾਂ ਤੇ, ਤੇ ਪਲੱਸ ਬਾਟਮ ਤੇ।
ਸਹੀ।
ਬਾਟਮ ਵੀ ਦਿਖਾ ਦਿਓ।
ਬਾਟਮ ਵੀ।
ਇਹ ਪਾਰਟੀ ਵੀਅਰ ਹੈ।
ਹਾਂ, ਇਹ ਕਲਰ ਕਿਹੜਾ ਹੈ?
ਇਹ ਸਾਡੇ ਕੋਲ ਫਰੰਟ ਹੈ ਇਹਦਾ, lavender, lavender shade ਦੇ ਵਿੱਚ ਹੈ।
ਕਲਰ ਮਾੜਾ lavender
ਇਹਦੇ ਵਿੱਚ ਨੈਕ ਲਾਈਨ ਹੈ, ਫਰੰਟ ਹੈ, ਬਾਰਡਰ ਹੈ, ਸਲੀਵਸ ਹੈ ਔਰ ਪਲੱਸ ਹੁਣ ਅਸੀਂ plus ਇੰਨੇ ਕਰਾਂਗੇ ਨਾ ਕਿ ਤੁਸੀਂ ਖੁਦ ਹੈਰਾਨ ਹੋ, ਇੰਨਾ ਪਲੱਸ।
plus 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 ਹਾਂਜੀ,
ਉਹ ਵੀ ਨੌਂ ਸੌ ਪੰਜਾਹ ਦੇ ਵਿੱਚ। ਆ ਇਹਦੀ ਬਾਰਡਰ, ਸੌਰੀ ਬਾਟਮ, ਇਹ ਇਹਦੀ ਬਾਟਮ ਤੇ ਵਰਕ ਹੈ।
ਆ ਲਓ ਜੀ, ਕਰੋ ਚੈੱਕ।
ਵਰਕ ਵੇਖੋ ਕਿੰਨਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੇ, ਸਾਰਾ ਤਿੱਲਾ ਵਰਕ ਹੈ, ਲੈਵੈਂਡਰ ਸ਼ੇਡ ਦੇ ਉੱਪਰ ਤਿੱਲਾ ਵਰਕ।
ਮੈਂ ਤੁਹਾਨੂੰ ਵਰਕ ਦਿਖਾਉਣਾ ਕਿੰਨਾ ਸੋਹਣਾ ਇਹਦਾ ਤਿੱਲੇ ਦਾ।
ਹੁਣ ਮਸਲੀਨ
ਤੇ ਬਾਟਮ ਇਹਦੀ ਹੈਗੀ ਜੇ ਮਸਲੀਨ ਦੀ, ਤੇ ਬੇਸ ਹੈਗਾ ਜੇ ਇਹਦਾ ਔਰਗੈਂਜਾ, ਤੇ ਦੁਪੱਟਾ ਵੀ ਜਿਹੜਾ ਜਿਹਦਾ ਔਰਗੈਂਜਾ,
ਦੁਪੱਟਾ ਪਲੱਸ, ਉਹੀ ਮੈਂ ਤੁਹਾਨੂੰ ਕਹਿਣ ਲੱਗੀ ਹਾਂ ਕਿ ਦੁਪੱਟਾ ਔਰਗੈਂਜ਼ਾ ਔਰ ਦੁਪੱਟੇ ਤੇ ਟੂ ਬਾਰਡਰ ਐਮਬ੍ਰੋਇਡਰੀ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਟੂ ਬਾਰਡਰ, ਬਹੁਤ ਹੀ ਪਿਆਰੀ ਲੁੱਕ ਦੇਣ ਵਾਲਾ ਹੈ। ਇੱਕ ਵਾਰ ਫਿਰ ਤੋਂ ਤੁਹਾਨੂੰ ਬਿਲਕੁਲ ਇਹ ਪਾਰਟੀ ਵੀਅਰ, ਜਿਸ ਤਰ੍ਹਾਂ ਆਪਾਂ ਕਿਤੇ ਬਰਥਡੇ ਪਾਰਟੀਆਂ ਤੇ, ਕਿਸੇ ਛੋਟੇ ਮੋਟੇ ਫੰਕਸ਼ਨਸ ਤੇ ਆਪਾਂ ਜਾਣਾ ਚਾਹੀਏ, ਤੇ ਚਲੋ ਅਸੀਂ ਤੇ ਵਿਆਹਾਂ 'ਚ ਵੀ ਪਾ ਲੈਂਦੇ ਹਾਂ, ਕੋਈ ਦੂਰ ਨੇੜੇ ਦਾ ਵਿਆਹ ਹੋਵੇ ਤਾਂ ਉਹ 'ਚ ਵੀ ਪਾ ਜਾਈਦਾ, ਏਡੀ ਕੋਈ ਗੱਲ ਨਹੀਂ ਆ।
ਹੈਵੀ ਤੇ ਖੁੱਲਾ ਡੁੱਲਾ ਦੁਪੱਟਾ ਜੇ ਇਹਦਾ। ਹੁਣ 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 ਜਿੱਦਾਂ ਪ੍ਰੋਗਰਾਮ ਚੱਲਣ ਡਿਆ ਵਿਆਹਾਂ ਦੇ ਵਿੱਚ, ਕੋਈ ਨਾ ਕੋਈ ਚੱਲਦਾ ਰਹਿੰਦਾ, ਲੋਹੜੀ ਦੇ ਫੰਕਸ਼ਨ ਆ ਜਾਣੇ।
ਕੋਈ ਲੋਹੜੀ ਦੇ ਫੰਕਸ਼ਨ ਆ ਜਾਣੇ ਆਪਾਂ ਨੂੰ ਲੇਡੀਜ਼ ਨੂੰ, ਤੇ ਆਪਾਂ ਥੋੜੇ ਪੰਜਾਬੀ ਅਟਾਇਰ ਦੇ ਵਿੱਚ ਜਾਂਦੇ ਆ, ਸੋਹਣਾ ਤਿਆਰ ਹੋ ਕੇ ਨਾ, ਪਰਾਂਦੀ ਪਰੁੰਦੀ ਪਾ ਕੇ, ਤੇ ਉਹ ਲੁੱਕ ਦੇ ਵਿੱਚ ਇਹ ਸੂਟ ਬਹੁਤ ਹੀ ਪਿਆਰੇ ਲੱਗਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ। ਤੇ ਵਰਕ ਜਿੰਨਾ ਇਹਦੇ ਵਿੱਚ ਅਸੀਂ ਤੁਹਾਨੂੰ ਵਰਕ ਦੇਣ ਡਏ ਨਾ, ਸੂਟ ਵਿਦ ਫੈਬਰਿਕ ਵਰਕ, ਦੁਪੱਟਾ ਸਾਰਾ ਕੁਝ, ਇੰਨੇ 'ਚ ਇਕੱਲਾ ਵਰਕ ਹੀ ਨਹੀਂ ਹੁੰਦਾ।
ਤੇ ਤੁਸੀਂ ਇਹ ਵਰਕ ਵੀ ਨਹੀਂ ਹੁੰਦਾ ਜੀ, ਨਹੀਂ ਹੁੰਦਾ। ਤੇ ਅਸੀਂ ਤੁਹਾਨੂੰ ਵਿਦ ਫੈਬਰਿਕ ਦੁਪੱਟਾ ਵੀ ਦੇ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ। ਮੇਰੇ ਹਿਸਾਬ ਨਾਲ ਇੰਨੇ ਦਾ ਧਾਗਾ ਲੱਗ ਗਿਆ ਨਾ।
ਇੱਕ ਵਾਰ ਸਹੀ ਗੱਲ ਜੇ, ਜਿੰਨਾ ਬਾਕੀ ਨੀਚੇ ਵੇਖੋ ਵਰਕ ਬਾਰਡਰ ਤੇ ਕਿੰਨਾ ਹੋਇਆ, ਔਰ ਇਹ ਬਹੁਤ ਸੋਹਣੀ ਲੁੱਕ ਹੈ।
ਆ ਵੇਖੋ ਵੇਖੋ ਵਰਕ ਵੇਖੋ ਕਿੰਨਾ ਸੋਹਣਾ ਤੇ ਕਿੰਨਾ ਭਾਰਾ ਵਰਕ ਹੈ, ਕੋਈ ਪੈਚ ਵਰਕ ਨਹੀਂਗਾ, ਸਾਰਾ ਤਿੱਲਾ ਵਰਕ ਆ।
ਹੂੰ ਹੂੰ ਹੂੰ
ਇਹ ਨੈਕ ਦਾ ਡਿਜ਼ਾਈਨ ਵੇਖੋ ਕਿੰਨਾ ਸੋਹਣਾ ਇਹਦਾ, ਇਹ ਬਾਹਾਂ ਦਾ ਡਿਜ਼ਾਈਨ ਸੋਹਣਾ ਜੇ,
ਹੂੰ ਔਰ ਬਾਟਮ ਅਸੀਂ ਤੁਹਾਨੂੰ ਦਿਖਾ ਹੀ ਚੁੱਕੇ ਆ।
ਬਾਟਮ ਦਾ ਡਿਜ਼ਾਈਨ ਵੀ ਤੁਹਾਨੂੰ ਮੈਂ ਦਿਖਾ ਦਿੱਤਾ।
ਇਹ ਇਹਦੀ ਬਾਟਮ ਬਾਟਮ ਜੋ ਐਜ਼ it is sleeves ਤੇ।
ਇਹਦੇ ਚ ਚਾਰ ਕਲਰ ਆਉਣਗੇ, ਜਿਹਦੇ ਵਿੱਚ ਤੁਹਾਨੂੰ ਚਾਰ ਕਲਰ ਦਿਖਾਵਾਂਗੇ ਹੁਣ ਆਪਾਂ।
ਹੂੰ ਇਹ ਹੈਗਾ ਜੇ ਸਾਢੇ ਨੌ ਸੌ ਦਾ ਸੂਟ, ਬਹੁਤ ਹੀ ਪਿਆਰਾ।
ਹਾਂਜੀ, ਔਰਗੈਂਜਾ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ
ਨੈਕਸਟ ਆਪਾਂ ਛੋਟੇ ਕਹਿੰਦੇ ਤੋਰੀ ਅਗਲਾ ਆ ਗਿਆ।
ਆ।
ਇਹ ਹੈਗਾ ਬਹੁਤ ਹੀ ਪਿਆਰਾ ਸੁੱਕੀ ਮਹਿੰਦੀ ਦਾ ਰੰਗ ਜਿਸ ਤਰ੍ਹਾਂ ਹੁੰਦਾ ਨਾ, ਉਹ ਸ਼ੀ ਉਹ ਸ਼ੇਡ ਜੇ, ਮਹਿੰਦੀ ਸ਼ੇਡ ਆਪਾਂ ਇਹਨੂੰ ਕਹਿ ਸਕਦੇ ਹਾਂ।
ਇਹਨੂੰ ਲਾਈਨਿੰਗ ਲੱਗਦੀ ਜੇ ਟਾਪਟਾ ਦੀ ਲਾਓਗੇ ਤੇ ਹੋਰ ਗ੍ਰੇਸ ਆ ਜਾਂਦੀ ਜੇ।
ਗ੍ਰੇਸ ਆਏਗੀ ਕਿਉਂਕਿ ਟਾਫਟਾ ਦੀ ਲਾਈਨਿੰਗ ਥੋੜੀ ਚਮਕਦਾਰ ਹੁੰਦੀ ਹੈ, ਉਹਦੇ ਵਿੱਚ ਇਹਦੀ ਹੋਰ ਤੁਹਾਨੂੰ ਗ੍ਰੇਸ ਮਿਲਣੀ ਹੈ। ਨੈਕ ਲਾਈਨ ਹੈ, ਫਰੰਟ ਹੈ, ਸਲੀਵਸ ਹੈ, ਪਲੱਸ ਇਹਦੀ ਬਾਟਮ।
ਇਹ ਸੂਟ ਸਟਿਚ ਕਰਕੇ ਪਾ ਕੇ ਜਾਓਗੇ ਨਾ ਤਾਂ ਤੁਸੀਂ ਕਿਸੇ ਨੂੰ ਪੱਚੀ ਸੌ ਤਿੰਨ ਹਜ਼ਾਰ ਦਾ ਵੀ ਕਹਿ ਦੋਗੇ ਨਾ ਸੂਟ, ਤੇ ਅਗਲਾ ਮੰਨੂਗਾ ਜਿੰਨਾ ਹੈਵੀ ਬਣ ਜਾਂਦਾ ਏ ਟਾਪਟਾ ਦੀ ਲਾਈਨਿੰਗ ਤੋਂ ਬਾਅਦ ਸਟਿਚ ਹੋ ਕੇ।
ਹਾਂ, ਇਹਦੀ ਬੋਟ ਇਹਦੀ ਬਾਟਮ ਮਸਲੀਨ ਦੇ ਵਿੱਚ, ਮਸਲੀਨ ਦਾ ਫੈਬਰਿਕ ਹੈ ਬਾਟਮ ਦਾ, ਔਰ ਜਿਹੜੀ ਸ਼ਰਟ ਹੈ ਔਰਗੈਂਜ਼ਾ ਦੀ, ਔਰ ਦੁਪੱਟਾ ਵੀ ਔਰਗੈਂਜ਼ਾ ਦਾ, ਬਹੁਤ ਹੀ ਪਿਆਰਾ ਵਰਕ, ਔਰ ਦੋਨੋਂ ਸਾਈਡਾਂ ਤੇ ਇਹਦੇ ਕੱਟ ਵਰਕ ਪਲੱਸ ਐਮਬ੍ਰੋਇਡਰੀ ਬਹੁਤ ਹੀ ਪਿਆਰੀ,
ਸਾਰੇ ਤਿੱਲਾ ਵਰਕ ਦੁਪੱਟਿਆਂ ਦੇ ਟੂ ਸਾਈਡ ਤੇ।
ਔਰ ਬਹੁਤ ਸੋਹਣਾ ਦੁਪੱਟਾ ਇਹਦਾ।
ਬਸ ਇਹਨੂੰ ਤੁਸੀਂ ਮੈਜਰਮੈਂਟ ਭੇਜ ਕੇ ਤੇ ਲਾਈਨਿੰਗ ਦੱਸ ਕੇ ਉਹ ਆਪਣੇ ਟੇਲਰ ਨੂੰ ਦੇ ਦੇਣੀ, ਬਸ ਤੁਸੀਂ ਸਟਿਚ ਕਰਾ ਲੈਣਾ।
ਸਟਿਚ।
ਇਹ ਕਲਰ ਇਹ ਹੈ।
ਨੈਕਸਟ ਕਲਰ ਬਹੁਤ ਹੀ
ਫਰੋਜੀ ਦਿਖਾ।
ਆਹਾ ਹਾ, ਆ ਵੀ ਕਲਰ ਵੇਖੋ ਕਿੰਨਾ ਸੋਹਣਾ ਜੀ।
ਪਿਆਰਾ ਫਰੋਜ਼ੀ ਸ਼ੇਡ, always on demand, always ਫਰੋਜ਼ੀ shade ਦਾ ਤੇ ਹਮੇਸ਼ਾ ਡਿਮਾਂਡ 'ਚ ਹੀ ਰਹਿੰਦਾ ਜੇ, ਔਰ ਇਹ ਉਹ ਫੈਬਰਿਕ ਹੈ ਜਿਹਦੇ ਤੋਂ ਕਲਰ ਫਰੋਜ਼ੀ ਦਾ ਕਦੀ ਵੀ ਨਹੀਂ ਜੇ ਜਾਣ ਵਾਲਾ, ਨਹੀਂ ਤੇ ਫਰੋਜ਼ੀ ਕਲਰ ਆਲਮੋਸਟ ਸਾਨੂੰ ਪਤਾ ਨਿਕਲ ਜਾਂਦੇ ਆ, ਲੇਕਿਨ ਇਹ ਉਹ ਕਾਟਨ ਦੇ ਵਿੱਚ ਤੇ ਜਾਂਦੇ ਜਾਂਦੇ ਆ।
ਹਾਂ, ਸਪੈਸ਼ਲੀ ਕਾਟਨ ਦੇ ਵਿੱਚ, ਪਰ ਇਹ ਇਹਦੇ 'ਚ ਨਹੀਂ ਜਾਂਦੇ।
ਔਰਗੈਂਜ਼ਾ 'ਚ ਫੁੱਲ ਗਰੰਟੀ ਜੇ ਸ਼ੇਡ ਨਾ ਕਦੀ ਜਾਏਗੀ, ਤੁਸੀਂ ਪਾ ਪਾ ਕੇ ਅੱਕ ਜੋ, ਕੱਪੜਾ ਫਟੇਗਾ ਨਹੀਂ, ਅੜ ਉੜ ਗਿਆ ਤਾਂ ਸਾਡੀ ਗਰੰਟੀ ਨਹੀਂ, ਲੇਕਿਨ ਉੱਦਾਂ ਨਹੀਂ ਕਿਤੇ ਜਾਂਦਾ ਇਹ।
ਹਾਂਜੀ, ਆਪਾਂ ਤੁਹਾਨੂੰ ਦਵਾਂਗੇ ਕੁਆਲਿਟੀ
ਔਰਗੈਂਜ਼ਾ ਦਾ ਬਹੁਤ ਹੀ ਪਿਆਰਾ।
ਹੂੰ
ਤੇ ਸਸਤੀ ਜੀ ਰੇਂਜ 'ਚ ਸੋਹਣੇ ਸੋਹਣੇ ਸੂਟ।
ਫੈਬਰਿਕ ਬਹੁਤ ਹੀ ਲਾਈਟ weight ਹੈ, ਬਹੁਤ ਹੀ ਸੋਹਣਾ ਸੂਟ ਹੈ। ਫਰੰਟ ਇਹਦਾ ਸਾਰਾ ਨਿਕਲਿਆ ਹੋਇਆ, ਸਲੀਵਸ ਇਹਦੀਆਂ ਬਣੀਆਂ ਜੇ ਔਰ ਬਹੁਤ ਸੋਹਣਾ। ਇਹਦੇ ਨਾਲ ਤੁਹਾਨੂੰ ਬਾਟਮ ਐਜ਼ it is ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ, ਉਦਾਂ ਹੀ ਇਹਦੀ ਬਾਟਮ ਦਾ ਵਰਕ ਹੈ।
ਆ ਲਓ ਜੀ।
ਔਰ ਇਹਦਾ ਦੁਪੱਟਾ ਔਰਗੈਂਜ਼ਾ ਦੇ ਵਿੱਚ ਇਹਦਾ ਦੁਪੱਟਾ, ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ, ਮਸਲੀਨ ਦੀ ਇਹਦੀ ਬਾਟਮ ਔਰ ਉਹ ਵੀ ਵਿਦ ਐਮਬ੍ਰੋਇਡਰੀ। ਸਾਰੀ ਚੀਜ਼ਾਂ ਤੇ ਐਮਬ੍ਰੋਇਡਰੀ ਹੋਈ ਹੈ। ਜਿਨ੍ਹਾਂ ਨੇ ਬੁੱਕ ਕਰਾਉਣਾ ਹੈ, ਜਲਦੀ ਜਲਦੀ ਬੁੱਕ ਕਰਵਾਓ ਤੇ ਜਲਦੀ ਜਲਦੀ ਪਾਓ।
ਸਾਡਾ ਲਾਈਵ ਦੇ ਵਿੱਚ ਵੀ ਬੁਕਿੰਗ ਜਿਹੜੀ ਜੇ ਚੱਲਣ ਡਈ ਜੇ ਇਦਾਂ ਦੀ।
Next colour pink.
Pink ਹੈ ਗਾਜਰੀ ਹੈ?
ਗਾਜਰੀ ਪਿੰਕ ਜਿਹੀ ਹੈ, ਮਤਲਬ ਫੁੱਲ ਗਾਜਰੀ ਨਹੀਂ ਨਾ ਹੋਇਆ, ਡਾਰਕ ਨਹੀਂ ਨਾ ਹੋਇਆ ਜ਼ਿਆਦਾ।
ਹਾਂ, ਫੁੱਲ ਪਿੰਕ ਪਿੰਕ ਵੀ ਨਹੀਂਗਾ ਫੁੱਲ ਤੇ,
ਹੂੰ ਪਿੰਕ ਵੀ ਨਹੀਂ ਹੈਗਾ।
ਨਿਓਨ ਜੀ ਸ਼ੇਡ, ਨਿਓਨ ਜੀ ਸ਼ੇਡ।
ਹਾਂਜੀ, ਨਹੀਂ, ਨਿਓਨ ਚ ਨਹੀਂ ਹੋਣਾ ਇਹਨੇ।
ਮਤਲਬ ਐਜ਼ it is video ਵਾਲਾ ਕਲਰ, ਓਰੀਜਨਲ ਕਲਰ ਹੈ।
ਹਾਂ,
ਬਸ ਤੁਸੀਂ ਜਿਹੜਾ ਵੇਖਣ ਦੇ ਜੇ ਨਾ, ਉਹੀ ਕਲਰ ਜੇ।
ਹਾਂ, ਕਿਉਂਕਿ ਕਈ ਵਾਰੀ ਵੀਡੀਓ 'ਚ ਵੀ ਕਲਰ ਚੇਂਜ ਹੋ ਜਾਂਦੇ ਉਹਨਾਂ ਦੇ ਕਲਰ।
ਪਤਾ ਨਹੀਂ ਪਿੰਕ ਹੈ ਕਿ ਗਾਜਰੀ, ਆਪਾਂ ਲੜਨਾ ਨਹੀਂ ਹੈਗਾ।
ਹਾਂ, same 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 colour, ਸੇਮ ਵੀਡੀਓ ਵਾਲਾ ਕਲਰ।
ਇਹ ਤੁਸੀਂ ਜਿਹੜਾ colour ਵੇਖਣ ਦੇ ਉਹੀ ਕਲਰ ਜੇ। ਬਹੁਤ ਸੋਹਣਾ ਕਲਰ ਹੈ ਔਰ ਜਦੋਂ ਆਪਾਂ ਇਹ ਕਲਰ ਪਾਉਂਦੇ ਹਾਂ ਨਾ ਤੇ ਸਾਡੇ ਫੇਸ ਤੇ ਸ਼ੇਡ ਪੈਂਦੀ ਇਹਦੀ।
ਇਹਨਾਂ ਦਾ ਰੇਟ ਹੈਗਾ ਸਾਢੇ ਨੌ ਸੌ।
ਹਾਂ, ਇਹਨਾਂ ਚਾਰ ਪੰਜ ਸੂਟਾਂ ਦਾ ਰੇਟ ਸੀ ਜੇ ਸਾਢੇ ਨੌ ਸੌ ਰੁਪਈਆ, shipping ਹੈਗੀ ਸੀ ਜੇ ਫ੍ਰੀ ਇਹਨਾਂ ਦੀ।
ਸਾਢੇ ਨੌ ਸੌ, ਸਾਢੇ ਨੌ ਸੌ, ਸੇਮ ਐਜ਼ it is, ਉਹੀ ਉਹੀ ਇਹਦੇ ਤੇ ਐਮਬ੍ਰੋਇਡਰੀ ਹੈ, ਤਿੱਲਾ ਵਰਕ ਸਾਰੇ ਤੇ ਔਰ ਇਹ ਇਹਦੀ ਬਾਟਮ, ਬਾਟਮ ਤੇ ਇਹਦੇ ਵਰਕ ਹੈ, ਪਲੱਸ ਇਹਦਾ ਦੁਪੱਟਾ। ਦੁਪੱਟਾ ਇਹਦਾ ਉਹੀ ਬਹੁਤ ਸੋਹਣਾ ਬਣਿਆ ਹੋਇਆ। ਅਸੀਂ ਤੁਹਾਨੂੰ ਖੋਲ ਖੋਲ ਕੇ ਵਿਖਾਉਂਦੇ ਆ ਕਿ ਤੁਹਾਨੂੰ ਚਲੋ ਇਸ 'ਚ ਕੋਈ ਕਨਫਿਊਜ਼ਨ ਨਾ ਹੋਵੇ ਕਿ ਕਿਸ ਤਰ੍ਹਾਂ ਦੁਪੱਟਾ ਬਣਿਆ ਹੈ, ਕਿਸ ਤਰ੍ਹਾਂ ਨਹੀਂ।
ਹਾਂਜੀ ਹਾਂਜੀ ਹਾਂਜੀ
ਟੂ ਸਾਈਡਡ ਐਮਬ੍ਰੋਇਡਰੀ ਦੁਪੱਟੇ ਤੇ ਔਰ ਵਰਕ ਇਹਦਾ ਸਾਰੇ ਤੁਹਾਨੂੰ ਦੱਸਿਆ ਬਾਟਮ ਤੇ, ਪਲੱਸ ਇਹਦਾ ਫਰੰਟ ਔਰ ਨੈਕ ਸਾਰਾ ਬਣਿਆ ਹੋਇਆ, ਸਲੀਵਸ ਇਹਦੀਆਂ ਬਣੀਆਂ ਹੋਈਆਂ ਔਰ ਬਹੁਤ ਹੀ ਪਿਆਰਾ ਸੂਟ।
ਇਹ ਹੀ ਸਾਡੇ ਕੋਲ ਔਰਗੈਂਜਾ ਦੇ ਸੂਟ, ਜਿਨ੍ਹਾਂ ਦੇ ਬਾਟਮ ਜਿਹੜੀ ਸੀਗੀ ਨਾਲ ਵੱਖਰੀ ਮਿਲਦੀ ਆ ਮਸਲੀਨ ਦੀ ਵਰਕ ਦੇ ਨਾਲ, ਤੇ ਹਾਂਜੀ
ਇਹ ਬਣਨਗੇ ਲਾਈਨਿੰਗ ਦੇ ਨਾਲ ਸਾਰੇ ਸੂਟ ਜਿੰਨੇ ਅਸੀਂ ਤੁਹਾਨੂੰ ਮੋਸਟਲੀ ਵਿਖਾਏ ਲਾਈਨਿੰਗ ਨਾਲ ਹੀ ਜਾਣ।
ਇਹਨਾਂ ਦਾ ਇਹਨਾਂ ਦਾ ਰੇਟ ਹੈਗਾ ਸੀਗਾ ਸਾਢੇ ਨੌ ਸੌ।
ਸਾਢੇ ਨੌ ਸੌ ਰੁਪਏ।
ਸਾਢੇ ਨੌ ਸੌ।
ਤੇ ਬਾਕੀ ਆਪਾਂ
ਹਾਂ, ਲੋਹੜੀ ਦੇ ਆਪਣੇ ਨਾਲ ਦੇ ਸਾਰੇ ਭੈਣਾਂ ਨੂੰ, ਰਿਸ਼ਤੇਦਾਰਾਂ ਨੂੰ ਗਿਫਟ ਕਰੋ।
ਭਰਾਵਾਂ ਨੂੰ, ਹਾਂ
ਨਹੀਂ, ਭਰਾਵਾਂ ਨੂੰ ਸੂਟ
ਭਰਾਵਾਂ ਨੂੰ ਥੋੜਾ,
ਉਹ ਭੈਣ ਭਰਾਵਾਂ ਨੂੰ ਮਤਲਬ ਵੀ ਤੁਸੀਂ ਗਿਫਟ ਦੇ ਸਕਦੇ ਜੇ।
ਭਰਾ ਜਿਹੜੇ ਉਹ ਭੈਣਾਂ ਨੂੰ ਗਿਫਟ ਕਰ ਸਕਦੇ।
ਭਰਾ ਦੇ ਸਕਦੇ ਲੈ ਲੈ ਕੇ ਆਪਣੀਆਂ ਭੈਣਾਂ ਲੋਹੜੀ ਤੇ।
ਹਾਂ, ਗਿਫਟ ਭਰਾ ਭਰਾ ਦੇ ਸਕਦੇ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਹਾਂਜੀ ਹਾਂਜੀ, ਉਹ ਥੋੜੀ ਗਲਤੀ ਸੇ ਮਿਸਟੇਕ ਹੋਣ ਡਈ।
ਲੋਹੜੀ ਦੇ ਉੱਪਰ।
ਠੀਕ ਹੈ ਜੀ, ਇਹ ਹੈਗਾ ਜੀ ਸਾਡਾ ਅੱਜ ਦਾ ਜਿਹੜਾ ਸੀਗਾ ਪਾਰਟੀ ਵੇਅਰ ਸੂਟਾਂ ਦਾ ਸਟਾਕ, ਤੇ ਉਹਦੀ ਵੀਡੀਓ ਜਿਹੜੀ ਆਪਾਂ ਅਪਲੋਡ ਕਰ ਦਿੱਤੀ ਆ, ਤੇ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਢੇਰ ਭਰ ਕੇ ਆਰਡਰ ਜਿਹੜੇ ਦਿੰਦੇ ਰਹੋ। ਤੇ ਬਾਕੀ ਆਪਾਂ ਮਿਲਦੇ ਤੁਹਾਨੂੰ ਆਪਣੀ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਧੰਨਵਾਦ ਜੀ, thank you ਜੀ ਸਾਰਿਆਂ ਦਾ।
Thank you ਜੀ।